ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਪਕੌੜੇ ਬਤਾਊਆਂ ਵਾਲੇ, ਆਲੂ ਵਾਲੇ, ਪਾਲਕ ਵਾਲੇ, ਹਰ ਕਿਸਮ ਦੇ ਖਾਧੇ ਹੋਣੇ ਤੁਸੀਂ, ਪਰ ਬੈਂਗਣ ਦੇ ਜਿਹੜੇ ਪਕੌੜੇ ਬਣਦੇ ਨਾ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਲੈਣਾ ਤੇ ਗੋਲ ਗੋਲ ਪਤਲੀ ਪਤਲੀ ਸਲਾਈਸ ਦੇ ਵਿੱਚ ਕੱਟ ਲੈਣਾ ਆ। ਇਹਨਾਂ ਦੇ ਵਿੱਚ ਇਹਨਾਂ ਨੂੰ ਕੱਟ ਲਿਆ ਆ ਤੇ ਹੁਣ ਆਪਾਂ ਇਹਨਾਂ ਵੇਸਣ ਲੈਨੇ ਆ। ਆਪਾਂ ਅੱਧੀ ਕੌਲੀ ਵੇਸਣ ਦੀ ਲਈ ਹੋਈ ਆ ਤੇ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਮਸਾਲੇ ਪਾਵਾਂਗੇ। ਲਾਲ ਮਿਰਚ ਸਵਾਦ ਅਨੁਸਾਰ, ਜਿੰਨੀ ਵੀ ਤੁਸੀਂ ਤੇਜ਼ ਘੱਟ ਕਰਨਾ ਚਾਹੁੰਦੇ ਜੋ ਕਰ ਸਕਦੇ ਜੋ। ਥੋੜ੍ਹਾ ਜਿਹਾ ਮਸਾਲਾ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਇਹਦਾ ਕਲਰ ਬਹੁਤ ਹੀ ਵਧੀਆ ਆਉਂਦਾ। ਤੇ ਨਾਲ ਹੀ ਨਮਕ ਸਵਾਦ ਅਨੁਸਾਰ, ਜੇ ਤੁਸੀਂ ਕਰਾਰਾ ਖਾਂਦੇ ਜੋ ਜ਼ਿਆਦਾ ਪਾਇਓ, ਜੇ ਘੱਟ ਖਾਂਦੇ ਜੋ ਫਿਰ ਉਸ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਤੇ ਨਾਲ ਥੋੜ੍ਹੀ ਜਿਹੀ ਮੇਥੀ ਪਾਵਾਂਗੇ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਪਕੌੜੇ ਦਾ। ਤੇ ਹੁਣ ਹੌਲੀ ਹੌਲੀ ਆਪਾਂ ਇਹਨਾਂ ਨੂੰ ਮਿਕਸ ਕਰਦੇ ਪਾਣੀ ਪਾ ਕੇ, ਤੇ ਜ਼ਿਆਦਾ ਪੇਸਟ ਸੰਘਣੀ ਨਹੀਂ ਕਰਨੀ, ਪਤਲਾ ਜਿਹੀ ਪੇਸਟ ਬਣਾਉਣੀ ਇਹਦੇ। ਹਲਕਾ ਹਲਕਾ ਪਾਣੀ ਪਾ ਕੇ, ਇੱਕੋ ਵਾਰੀ ਪਾਣੀ ਨਹੀਂ ਪਾਉਣਾ ਹੈਗਾ ਤੁਸੀਂ, ਇਹ ਨਾ ਹੋਵੇ ਜ਼ਿਆਦਾ ਪਤਲਾ ਬਣ ਜਾਵੇ, ਤੁਹਾਨੂੰ ਵੇਸਣ ਹੋਰ ਪਾਉਣਾ ਪਵੇ। ਮੈਂ ਹੁਣ ਫਰਾਈ ਪੈਨ ਲਿਆ ਹੋਇਆ ਤੇ ਤੁਸੀਂ ਸਰਸੋਂ ਦਾ ਤੇਲ ਜਾਂ ਡਾਲਡਾ ਰਿਫਾਇੰਡ ਵੀ ਵਰਤ ਸਕਦੇ ਜੋ। ਆਪਾਂ ਗਰਮ ਹੋਣ ਦਿੰਦੇ ਆ ਰਿਫਾਇੰਡ ਨੂੰ ਤੇ ਨਾਲ ਹੀ ਆਪਾਂ ਪੇਸਟ ਬਣਾਈ ਹੋਈ ਹੈ। ਵੇਖੋ, ਇਸ ਤਰ੍ਹਾਂ ਪਤਲੀ ਜਿਹੀ ਪੇਸਟ ਹੋਣੀ ਚਾਹੀਦੀ ਆ। ਤੇ ਇਹਨੂੰ ਆਪਾਂ 5 ਕੁ ਮਿੰਟ ਰੱਖਦੇ ਹਾਂ, 10-5 ਮਿੰਟ। ਓਨਾ ਚਿਰ ਆਪਣਾ ਆਇਲ ਵੀ ਗਰਮ ਹੋ ਜਾਏਗਾ। ਆਪਣਾ ਗਰਮ ਹੋ ਗਿਆ ਆ ਤੇ ਹੁਣ ਆਪਾਂ ਮਿਕਸ ਕਰਦੇ ਹਾਂ। ਇੱਕ ਲਿਆ ਪੀਸ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਤੇ ਟੇਸਟੀ ਵੀ ਬਹੁਤ ਲੱਗਦੇ ਆ। ਇਸ ਤਰੀਕੇ ਨਾਲ ਆਪਾਂ ਆਇਲ ਦੇ ਵਿੱਚ ਪਾਈ ਜਾਣਾ। ਜੇ ਤੁਹਾਡੇ ਦੋ ਪੀਸ ਨੇ ਦੋ, ਜਾਂ ਤਿੰਨ ਆਂਦੇ ਤਿੰਨ, ਨਹੀਂ ਤਾਂ ਇੱਕ ਇੱਕ ਕਰਕੇ ਵੀ ਤੁਸੀਂ ਬਣਾ ਸਕਦੇ ਹੋ। ਹਲਕਾ ਹਲਕਾ ਜਿਹਾ ਆਇਲ ਆਵਾ ਜਿਹਦੇ ਨਾਲ ਆਪਣਾ ਕ੍ਰਿਸਪੀ ਜਿਹਾ ਤਿਆਰ ਹੋਵੇ। ਵਾਓ, ਦੇਖੋ ਕਿੰਨਾ ਵਧੀਆ ਕਲਰ ਆਇਆ। ਇਹਨਾਂ ਨੂੰ ਆਪਾਂ ਜ਼ਿਆਦਾ ਸੇਕ ਦੇ ਵਿੱਚ ਨਹੀਂ ਆਪਾਂ ਰਾਹਣਾਂਗੇ, ਹਲਕੇ ਹਲਕੇ ਸੇਕ ਦੇ ਰਾਹਣਾ, ਜੋ ਕਿ ਅੰਦਰੋਂ ਵੀ ਜਿਹੜਾ ਬੈਂਗਣ ਆ ਉਹ ਪੱਕ ਜਾਵੇ। ਆਪਣੇ ਬੈਂਗਣ ਵਾਲੇ ਪਕੌੜੇ ਬਣ ਕੇ ਤਿਆਰ ਆ। ਇਹਨੂੰ ਆਪਾਂ ਹੌਲੀ ਹੌਲੀ ਆਪਾਂ ਕੱਢਦੇ ਆ।
ਇਹ ਪਾਇਆ ਹੈ। ਹਾਂਜੀ, ਆਪਣੇ ਪਕੌੜੇ ਬਣ ਕੇ ਤਿਆਰ ਆ। ਹੁਣ ਆਪਾਂ ਉੱਪਰ ਥੋੜਾ ਜਿਹਾ ਚਾਟ ਮਸਾਲਾ ਵੀ ਪਾਵਾਂਗੇ, ਇਹਦੇ ਨਾਲ ਹੋਰ ਟੇਸਟੀ ਬਣ ਕੇ ਤਿਆਰ ਹੁੰਦੇ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। Thanks for watching.